ਸੂਹੀ ਮਹੱਲਾ ਤੀਜਾ। ਹਰਿ ਜੀ ਸੂਖਮ ਅਗਮ ਹੈ।
ਇਹ ਪ੍ਰਸ਼ਨ ਹੈ ਸਿੱਖਾਂ ਵੱਲੋਂ। ਹੇ ਮਹਾਰਾਜ, ਹਰੀ ਜੀ ਨੂੰ ਸੂਖਮ ਕਹਿੰਦੇ ਆ ਲੋਕ, ਸੂਖਮ ਤੇ ਸੂਖਮ ਕਲ ਕੀਨੇ ਬਿਰਧ ਨੂੰ ਬਿਰਧ ਬਤਾਏ, ਬਹੁਤ ਸੂਖਮ ਹੈ। ਸਾਰੇ ਦਾ ਉਹ ਸੂਖਮ ਸਾਹਿਬ ਸੰਗਤ ਜੀ ਪਰਮਾਣੂ ਮੰਨੇ ਹੈ। ਪਰਮਾਣੂ ਜਿਹੜੇ ਹੈ ਬਾਲ ਨਾਲ ਸੌਵਾਂ ਹਿੱਸਾ ਬਰੀਕ ਮੰਨੇ ਹੈ ਅਤੇ ਜੋਗੀ ਧਿਆਨ ਨਾਲ ਪਰਮਾਣੂਆਂ ਨੂੰ ਵੇਖ ਸਕਦੇ ਹੈ। ਇਸੇ ਪ੍ਰਕਾਰ ਬੁਖਾਰ ਦੇ ਕੀੜੇ ਜਿਹੜੇ ਬਹੁਤ ਸੂਖਮ ਹੁੰਦੇ ਹੈ, ਪਰ ਡਾਕਟਰ ਖੁਰਦਬੀਨ ਨਾਲ ਦਿਖਾ ਦਿੰਦੇ ਰੋਗੀ ਨੂੰ ਵੀ ਇਹ ਕੀੜੇ ਆ ਬੁਖਾਰ ਦੇ। ਇਸੇ ਪ੍ਰਕਾਰ ਇਹ ਸੂਖਮ ਚੀਜ਼ਾਂ ਜਿਹੜੀਆਂ ਮੰਨੀਆਂ ਨਾ, ਇਹਨਾਂ ਨੂੰ ਜੋਗੀ ਜਿਵੇਂ ਧਿਆਨ ਨਾਲ ਵੇਖ ਲੈਂਦੇ ਹੈ। ਮਹਾਰਾਜ ਕਹਿੰਦੇ ਹਰਿ ਜੀ ਜਿਹੜਾ ਹੈ ਪਰਮੇਸ਼ਰ, ਉਹ ਤਾਂ ਬਾਈ ਸੂਖਮ ਪਰਮਾਣੂਆਂ ਆਦਿਕਾਂ ਤੋਂ ਵੀ ਸੂਖਮ ਹੈ। ਫਿਰ ਇਹ ਤਾਂ ਗਮਤਾ ਵਾਲੀਆਂ ਚੀਜ਼ਾਂ ਨੇ, ਜੋਗ ਸ਼ਕਤੀ ਨਾਲ ਵੇਖ ਲੈਂਦੇ ਆ ਪਰਮਾਣੂਆਂ ਨੂੰ, ਉਹ ਅਗਮ ਹੈ, ਉਹ ਗਮਤਾ ਤੋਂ ਰਹਿਤ ਹੈ ਪਰਮੇਸ਼ਰ। ਸੂਖਮ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਤਾਂ ਭਿੰਨ, ਇਉਂ ਸੂਖਮ ਹੈ ਅਤੇ ਅਗੰਮ ਹੈ। ਗਮਤਾ ਕਰਕੇ ਨਹੀਂ ਕਿਸੇ ਪ੍ਰਕਾਰ ਉਹਦੀ ਗਮਤਾ ਕਿਸੇ ਪ੍ਰਕਾਰ ਨਹੀਂ ਪਾਈ ਜਾ ਸਕਦੀ, ਸ਼ਾਸਤਰਾਂ ਕਰਕੇ ਵੀ ਗਮ ਹੈ।
ਕਿਤ ਬਿਧ ਮਿਲਿਆ ਜਾਏ।
ਅਤੇ ਫਿਰ ਸਤਿਗੁਰੂ ਕਿਹੜੀ ਵਿਧੀ ਨਾਲ ਮਿਲਿਆ ਜਾਵੇ, ਆਪ ਕਿਰਪਾ ਕਰਕੇ ਦੱਸੋ। ਪ੍ਰਸ਼ਨ ਹੈ ਸਿੱਖਾਂ ਦਾ, ਉਹਦਾ ਉੱਤਰ ਗੁਰੂ ਸਾਹਿਬ ਜੀ ਦਿੰਦੇ ਹਨ। ਇਹੋ ਸ਼ਬਦ ਕਰਨਾ ਕਰੀ ਜਾ ਹੁੰਦਾ ਜਾ ਆ ਜਾ ਟਿਕ ਜਾ।
ਗੁਰ ਕੈ ਸ਼ਬਦ ਭ੍ਰਮ ਕਟੀਐ।
ਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਉਸ ਦੇ ਮਿਲਣ ਵਾਸਤੇ ਬੜੇ ਲੋਕ ਯਤਨ ਕਰਦੇ ਆ, ਨਿਆਕ ਇੱਕ ਦੇਸੀ ਪਰਮੇਸ਼ਰ ਨੂੰ ਦੱਸੀ ਜਾਂਦੇ ਆ, ਪਰਮਾਣੂਆਂ ਤੋਂ ਸ੍ਰਿਸ਼ਟੀ ਪੈਦਾ ਹੋਈ ਮੰਨਦੇ ਹੈ। ਅਤੇ ਇਸ ਤੋਂ ਜਦੋਂ ਚਮੜੀ ਦਾ ਮਨ ਨਾਲ ਸੰਬੰਧ ਹੁੰਦਾ ਉਦੋਂ ਕਹਿੰਦੇ ਗਿਆਨ ਹੁੰਦਾ, ਜਦੋਂ ਚਮੜੀ ਦਾ ਮਨ ਨਾਲ ਸੰਬੰਧ ਹਟ ਜਾਂਦਾ ਉਦੋਂ ਕੋਈ ਗਿਆਨ ਨਹੀਂ ਹੁੰਦਾ ਸਰੋਪਤ ਅਵਸਥਾ 'ਚ। ਇਸ ਪ੍ਰਕਾਰ ਦਾ ਉਹਨਾਂ ਦਾ ਨਿਰਣਾ ਹੈ। ਇਸੇ ਪ੍ਰਕਾਰ ਇਹ ਭਰਮ ਪਿਆ ਹੈ ਉਹਨਾਂ ਸਾਰਿਆਂ ਲੋਕਾਂ ਨੂੰ। ਜਿਸ ਪ੍ਰਕਾਰ ਛੇਆਂ ਸੂਰਮਿਆਂ ਨੂੰ ਇੱਕ ਹਾਥੀ ਵਿਖਾ ਦਿੱਤਾ, ਉਹ ਹਾਥੀ ਦੇ ਕਿਸੇ ਨੂੰ ਪੈਰ ਵੇਖੇ, ਕਿਸੇ ਨੂੰ ਕੰਨ ਵੇਖੇ, ਕਿਸੇ ਨੂੰ ਸੁੰਡ ਵੇਖਿਆ, ਕਿਸੇ ਨੂੰ ਪੂਛ ਵੇਖੀ, ਕਿਸੇ ਨੂੰ ਪੇਟ ਵੇਖਿਆ, ਸਾਰੇ ਆਪ ਵਿੱਚ ਚਰਚਾ ਕਰਨ ਲੱਗ ਗਏ। ਜਿਹਨ ਪੇਟ ਵੇਖਿਆ ਸੀ ਕਹਿੰਦੇ ਜਹੀਰੇ ਵਰਗਾ, ਜਿਹਨ ਪੂਛ ਵੇਖੀ ਰੱਸੇ ਵਰਗਾ, ਜਿਹਨ ਸੁੰਡ ਵੇਖਿਆ ਸੀ ਕੂੜਾ ਜਿਹਾ, ਕੰਨ ਵੇਖਣ ਵਾਲਾ ਕਹਿੰਦਾ ਛੱਜਾਂ ਵਰਗਾ ਹੈ, ਲੱਤਾਂ ਨੂੰ ਵੇਖਣ ਵਾਲਾ ਕਹਿੰਦਾ ਥੰਮਲੇ ਵਰਗਾ ਹੈ। ਸਾਰੇ ਆਪੋ ਹੀ ਝਗੜ ਪਏ। ਝਗੜ ਕਹਿੰਦੇ ਹਜੇ ਹਜੇ ਐ ਛੇ ਸ਼ਾਸਤਰਾਂ ਨਿਰਣਾ, ਇੱਕ ਇੱਕ ਅੰਗ ਨੂੰ ਲੈ ਕੇ ਕਥਨ ਕਰਦੇ ਹੈ। ਉਹ ਪਰਮੇਸ਼ਰ ਦਾ ਕਥਨ ਕਰਦੇ ਇੱਕ ਇੱਕ ਅੰਗ ਨੂੰ ਲੈ ਕੇ, ਕਿਉਂ ਇਹ ਭੇਦ ਨੂੰ ਕਥਨ ਕਰਨ ਵਾਲੇ ਹਨ?
ਗੁਰ ਕੈ ਸ਼ਬਦ ਭਰਮ ਕਟੀਐ।
ਇਹ ਪਿਆ ਇਹਨਾਂ ਨੂੰ ਭਰਮ, ਭੇਦ ਭਰਮ ਭੇਦ ਦੇ ਸ਼ਾਇਦ ਖੜ ਸ਼ਾਸਤਰ ਉੱਚੋ ਕਹੇ ਅੰਤ ਪਾਰਾਵਾਰ। ਇਸ ਭਰਮ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ, ਇਹ ਗੁਰਮਤਿ ਦਾ ਅਸੂਲ ਹੈ। ਸੋ ਮਹਾਰਾਜ ਸੁਖਾਲੇ ਤਰੀਕੇ ਨਾਲ ਦੱਸਦੇ ਆ, ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਇਸ ਭਰਮ ਨੂੰ ਭਾਈ ਕੱਟ ਲਈਏ।
ਅਚਿੰਤ ਵਸੈ ਮਨ ਆਏ।
ਫਿਰ ਅਚਿੰਤ ਅਕਸ ਮਾਤਰੀ ਮਹਾਰਾਜ ਸਾਹਿਬ ਜਿਵੇਂ ਝਾਟੀ ਸੂਰਜ ਚੜ੍ਹ ਜਾਏ ਬੱਦਲਾਂ ਚੋਂ ਨਿਕਲ ਕੇ, ਐ ਮਨ ਚ ਆ ਕੇ ਵਸ ਜਾਂਦਾ, ਸਾਰੀਆਂ ਚਿੰਤਾ ਤੋਂ ਰਹਿਤ ਕਰ ਦਿੰਦਾ। ਜਦੋਂ ਮਨ ਚ ਆ ਕੇ ਵਸਦਾ ਹੈ, ਚਿਤਵਨੀਆਂ ਸਭ ਭੁੱਲ ਜਾਂਦੀਆਂ, ਫੁਰਨੇ ਫਰਾਉਣ ਦੇ ਚੇਤੇ ਹੀ ਭੁੱਲ ਜਾਂਦੇ ਜਦੋਂ ਮਨ ਚ ਆ ਕੇ ਵਸ ਜਾਂਦਾ।
ਗੁਰਮੁਖ ਹਰ ਹਰ ਨਾਮ ਜਪਨ।
ਫਿਰ ਮਹਾਰਾਜ ਜੀ ਕਿਵੇਂ ਵਸਦਾ ਹੈ ਚਿੰਤ? ਕਹਿੰਦੇ ਨੇ ਗੁਰਮੁਖ ਜਿਹੜੇ ਨੇ ਹਰੀ ਦਾ, ਜੋ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਅੰਮ੍ਰਿਤ ਨਾਮ ਜਪਦੇ ਹਨ।
ਹਉ ਤਿਨ ਕੈ ਬਲਿਹਾਰਨੈ।
ਅਸੀਂ ਉਹਨਾਂ ਗੁਰਮੁਖਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਮਨ ਹਰ ਗੁਣ ਸਦਾ ਰਵਨ।
ਜਿਹੜੇ ਮਨ ਵਿੱਚ ਵੀ ਹਰੀ ਦੇ ਗੁਣਾਂ ਨੂੰ ਸਦਾ ਵਸਾਉਂਦੇ ਹੈ ਤੇ ਜ਼ੁਬਾਨ ਕਰਕੇ ਵੀ ਉਚਾਰਦੇ ਹੈ, ਮਨ ਨਾਲ ਉਚਾਰਦੇ ਹੈ। ਜਿਹੜੇ ਮਨ ਮਾਹਿ ਜਾਪ ਭਗਵੰਤ ਗੁਰ ਪੂਰੇ ਦੀਨੋ ਮੰਤ, ਮਨ ਚ ਭਗਵੰਤ ਨੂੰ ਉਚਾਰਦੇ ਆ ਜਿਹੜੇ, ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਸਦਾ ਜਾਂਦੇ ਹਾਂ।
ਰਹਾਉ। ਗੁਰ ਸਰਵਰ ਮਾਨ ਸਰੋਵਰ ਹੈ।
ਹੇ ਗੁਰਸਿੱਖੋ, ਗੁਰੂ ਸਾਹਿਬ ਤਾਂ ਸਰਵਰ ਮਾਨ ਸਰੋਵਰ ਹੈ। ਗੁਰੂ ਸਾਹਿਬ ਤਾਂ ਸੰਸਾਰ ਰੂਪੀ ਸਮੁੰਦਰ 'ਚ, ਜਿਵੇਂ ਸਮੁੰਦਰਾਂ ਵਿੱਚ ਸੱਤਾਂ ਵਿੱਚ ਮਾਨ ਸਰੋਵਰ ਹੁੰਦਾ ਹੈ, ਇਹ ਗੁਰੂ ਸਾਹਿਬ ਸੰਸਾਰ ਸਮੁੰਦਰ ਵਿੱਚ ਮਾਨ ਸਰੋਵਰ ਦੀ ਨਿਆਈ ਹਨ। ਅਥਵਾ ਗੁਰ ਸਰਵਰ ਮਾਨ ਸਰੋਵਰ ਹੈ। ਗੁਰੂ ਮਹਾਰਾਜ ਸਾਹਿਬ ਕੈਸੇ ਹੈ? ਸਰ ਸੰਸਾਰ ਦੇ ਅੰਦਰ ਬਲ ਸ੍ਰੇਸ਼ਟ ਮਾਨ ਸਰੋਵਰ ਦੀ ਨਿਆਈ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ। ਗੁਰ ਸਰਵਰ ਮਾਨ ਸਰੋਵਰ ਹੈ ਅਤੇ ਸਰਵਰ ਸੰਸਾਰ ਜੋ ਹੈ, ਸਰਵਰ ਜੋ ਪਰਮੇਸ਼ਰ ਹੈ, ਸਮੁੰਦਰ ਦੀ ਨਿਆਈ, ਉਹਦੇ ਵਿੱਚ ਅੰਮ੍ਰਿਤ ਨਾਮ ਦੇ ਮੋਤੀ ਦੇਣ ਵਾਲੇ, ਗਿਆਨ ਰੂਪੀ ਬ੍ਰਹਮ ਹੀਰੇ ਦੇਣ ਵਾਲੇ, ਇਹ ਗੁਰੂ ਸਾਹਿਬ ਮਾਨ ਸਰੋਵਰ ਦੀ ਨਿਆਈ ਹਨ ਬ੍ਰਹਮ ਰੂਪੀ ਸਰਵਰ ਸਮੁੰਦਰ ਦੇ ਵਿੱਚ।
ਵੱਡ ਭਾਗੀ ਪੁਰਖ ਲਹਨ।
ਇਹ ਵੱਡਿਆਂ ਭਾਗਾਂ ਵਾਲੇ ਪੁਰਖ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੀ ਜੋਤ ਹੈ। ਵੱਡਿਆਂ ਭਾਗਾਂ ਵਾਲੇ ਪੁਰਖ ਲਖਦੇ ਹਨ, ਜਾਣਦੇ ਹਨ।
ਸੇਵਕ ਗੁਰਮੁਖ ਖੋਜਿਆ।
ਜਿਹਨਾਂ ਨੂੰ ਸੇਵਕ ਭਾਵ ਧਾਰਿਆ, ਗੁਰਮੁਖ ਅਧਿਕਾਰੀ ਬਣੇ ਹੈ, ਉਹਨਾਂ ਨੂੰ ਗੁਰੂ ਸਾਹਿਬ ਜੀ ਦੀ ਖੋਜ ਕੀਤੀ ਹੈ। ਜਿਵੇਂ ਸਾਹਿਬ ਸਿੰਘ ਜੀ ਹੰਸੀ ਸੱਤਾਂ ਸਮੁੰਦਰਾਂ ਚੋਂ ਮਾਨ ਸਰੋਵਰ ਚੋਂ ਹੰਸ ਹੀਰੇ ਮੋਤੀ ਕੱਢ ਲੈਂਦੇ, ਜਾ ਪ੍ਰਾਪਤ ਹੁੰਦੇ ਉੱਥੇ।
ਤੇ ਹੰਸਲੇ ਨਾਮ ਲਹਨ।
ਉਹ ਹੰਸ ਹਨ ਭਾਈ ਮਹਾਂਪੁਰਖ ਤੱਤ ਵਿੱਚ, ਜਿਹੜੇ ਅੰਮ੍ਰਿਤ ਨਾਮ ਨੂੰ ਗੁਰੂ ਸਾਹਿਬ ਤੋਂ ਲੈ ਲੈਂਦੇ, ਪ੍ਰਾਪਤ ਕਰ ਲੈਂਦੇ ਹਨ।
ਨਾਮ ਧਿਆਇਨ ਰੰਗ ਸਿਉ।
ਜਿਹੜੇ ਪ੍ਰੇਮ ਦੇ ਸਹਿਤ ਅੰਮ੍ਰਿਤ ਨਾਮ ਨੂੰ ਧਿਆਉਂਦੇ ਹਨ,
ਗੁਰਮੁਖ ਨਾਮ ਲਗਨ।
ਉਹ ਗੁਰਮੁਖ ਅਧਿਕਾਰੀ ਹਨ। ਨਾਮ ਦੀ ਲਗਨ ਲੱਗ ਜਾਂਦੀ ਅੰਦਰ। ਗੁਰਮੁਖ ਉਹਨਾਂ ਗੁਰਮੁਖਾਂ ਦੀ ਸੰਗਤ ਕਰਕੇ ਹੋਰਨਾਂ ਨੂੰ ਵੀ ਨਾਮ ਦੀ ਲਗਨ ਲੱਗ ਜਾਂਦੀ ਹੈ। ਗੁਰੂ ਮੁਖੀ ਦੁਆਰਾ ਭਾਈ ਨਾਮ ਦੀ ਲਗਨ ਲੱਗਦੀ ਹੈ।
ਧੁਰ ਪੂਰਬ ਹੋਵੈ ਲਿਖਿਆ,
ਜਿਨ੍ਹਾਂ ਦੇ ਧੁਰੋਂ ਹੀ ਪੂਰੇ ਹੋਏ ਨਿਸ਼ਕਾਮ ਕਰਮ ਕੀਤੇ ਹੋਏ ਹੈ, ਈਸ਼ਰ ਉਹਦੇ ਪੁੰਨਾਂ ਦੇ ਪਰੇ ਹੋਏ ਲਿਖਿਆ ਹੋਇਆ ਹੈ।
ਗੁਰ ਭਾਣਾ ਮੰਨ ਲਏ।
ਉਹ ਭਾਈ ਸਤਿਗੁਰਾਂ ਦਾ ਅੰਮ੍ਰਿਤ ਰੂਪ ਭਾਣਾ ਦਿਲ 'ਚ ਮੰਨ ਲੈਂਦੇ, ਰਜਾਬ ਵਿੱਚ ਚੱਲ ਪੈਂਦੇ, ਆਪਣੀ ਮੱਤ ਛੱਡ ਦਿੰਦੇ ਹੈ, ਚਤੁਰਾਈ ਨਾਲ ਚਤੁਰਭੁਜ ਪਾਈਏ ਜਾਣ ਲੈਂਦੇ ਹਨ।
ਵੱਡ ਭਾਗੀ ਘਰ ਖੋਜਿਆ,
ਵੱਡਿਆਂ ਭਾਗਾਂ ਵਾਲਿਆਂ ਸਾਧ ਸੰਗਤ ਘਰ ਵਾਹਿਗੁਰੂ ਦਾ ਇਹਦੀ ਖੋਜ ਕੀਤੀ ਹੈ। ਸੰਸਾਰ ਵੀ ਉਹਦਾ ਘਰ ਹੈ, ਘਰ ਅੰਤःਕਰਨ ਹੈ, ਇਸ ਨੂੰ ਖੋਜਿਆ ਹੈ।
ਪਾਇਆ ਨਾਮ ਨਿਧਾਨ।
ਉਹਨਾਂ ਨੂੰ ਸਤਿਗੁਰਾਂ ਦੀ ਕਿਰਪਾ ਕਰਕੇ ਸੁਸੰਗਤ ਰੂਪੀ ਘਰ ਚੋਂ ਰੇਜ ਖੋਜ ਕੇ ਨਾਮ ਦੇ ਖਜ਼ਾਨੇ ਨੂੰ ਪ੍ਰਾਪਤ ਕੀਤਾ ਹੈ।
ਗੁਰ ਪੂਰੈ ਵੇਖਾਲਿਆ,
ਵੇਖੋ ਸਾਧ ਸੰਗਤ ਜੀ, ਬਾਣੀ ਨਾਲ ਕਿੰਨਾ ਹੈ ਨਾ ਗੁਰੂ ਸਾਹਿਬ ਦਾ ਆਪਣਾ ਪ੍ਰਕਾਸ਼, ਆਪਣੀ ਮੱਤ ਨਹੀਂ, ਨਾ ਗਿਆਨੀ ਦੀ ਨਾ ਪਾਠੀ ਦੀ। ਇਹ ਗੁਰੂ ਸਾਹਿਬ ਦਾ ਪ੍ਰਭਾਵ ਹੈ ਜਿਹੜਾ ਮਨ ਤੇ ਅਸਰ ਇਸ ਤਰ੍ਹਾਂ ਪੈਂਦਾ ਹੈ। ਇਹ ਸਤਿਗੁਰੂ ਆਪ ਸਾਮਰਥ ਸ਼ਬਦ ਰੂਪ ਹੋ ਕੇ ਵਰਤ ਰਹੇ ਹੈ। ਜਿਨ੍ਹਾਂ ਸਿੱਖਾਂ ਦਾ ਮਨ ਉਹ ਸ਼ਬਦ ਨਾਲ ਮਿਲ ਗਿਆ, ਉਹ ਸਤਿਗੁਰਾਂ ਨਾਲ ਮਿਲੇ ਹੋਏ ਹਨ। ਹਾਂਜੀ,
ਗੁਰ ਪੂਰੈ ਵੇਖਾਲਿਆ।
ਪੂਰੇ ਸਤਿਗੁਰਾਂ ਕਿਰਪਾ ਕਰਕੇ ਪ੍ਰਗਟ ਕਰਕੇ ਵਿਖਾਲਤਾ ਹੈ।
ਪ੍ਰਭ ਆਤਮ ਰਾਮ ਪਛਾਨ,
ਇਹ ਰੂਪ ਇਹੋ ਜਿਹਾ ਗੁਰੂ ਨੂੰ ਧਾਰਿਆ ਹੈ ਕਿ ਜਿਸ ਰੂਪ ਦੇ ਨਾਲ ਸਾਰੇ ਇਲਾਕੇ ਸ਼ੋਭ ਪ੍ਰਾਪਤ ਹੋ ਕੇ ਨਿਹਾਲ ਹੋ ਸਕਣ। ਹਾਂਜੀ, ਜਿਹੜੀਆਂ ਦੁਨੀਆ ਦੀਆਂ ਹੱਦ ਵੱਟਾਂ ਬੰਨੇ ਆ ਸਭ ਟੁੱਟ ਜਾਣ ਜਿਸ ਕਰਕੇ।
ਪ੍ਰਭ ਆਤਮ
ਹਾਂਜੀ,
ਗੁਰ ਪੂਰੈ ਵੇਖਾਲਿਆ।
ਇਹ ਪੂਰਨ ਸਤਿਗੁਰਾਂ ਨੇ ਕਿਰਪਾ ਕਰਕੇ ਵਿਖਾਲ ਦਿੱਤਾ ਹੈ।
ਪ੍ਰਭ ਆਤਮ ਰਾਮ ਪਛਾਨ,
ਪ੍ਰਭੂ ਰਾਖਾ ਹੈ ਸਾਰਿਆਂ ਦਾ, ਸਮਰੱਥ ਹੈ ਸਾਰਿਆਂ ਦਾ, ਆਪਣਾ ਆਪ ਰੂਪ ਹੈ, ਸਾਖੀ ਰੂਪ ਹੈ, ਰਾਮ ਰਮਿਆ ਹੋਇਆ ਹੈ, ਉਸ ਨੂੰ ਪਛਾਣਨਾ ਕਰੋ। ਆਪ ਹੀ ਪਰਤਕ ਚੇਤਨ ਰੂਪ ਹੈ ਤੇ ਆਪ ਹੀ ਅੱਧਾ ਆਨੰਦ ਰੂਪ ਹੈ, ਪਛਾਣਨਾ ਕਰੋ। ਤੁਮ ਪਦ ਦਾ ਲੱਖ ਸਰੂਪ ਵੀ ਤੇ ਤਤਪਦ ਦਾ ਲੱਖ ਸਰੂਪ ਵੀ ਪਰਮੇਸ਼ਰ ਪਛਾਣੋ।
ਸਭਨਾ ਕਾ ਪ੍ਰਭ ਏਕ ਹੈ,
ਹੇ ਭਾਈ, ਸਾਰਿਆਂ ਦਾ ਪ੍ਰਭੂ ਰਾਖਾ ਹੈ ਉਹ ਸੁਆਮੀ ਆਪ,
ਦੂਜਾ ਅਵਰ ਨਾ ਕੋਇ।
ਉਸ ਤੋਂ ਬਿਨਾਂ ਦੂਸਰਾ ਅਵਰ ਸਥਾਨ ਵਿੱਚ ਕੋਈ ਨਹੀਂ ਹੈ।
ਗੁਰ ਪ੍ਰਸਾਦੀ ਮਨ ਵਸੈ,
ਭਾਈ ਸਤਿਗੁਰਾਂ ਦੀ ਕਿਰਪਾ ਦੁਆਰਾ ਵਾਹਿਗੁਰੂ ਮਨ 'ਚ ਵਸਦਾ ਹੈ।
ਤਿਤ ਘਟ ਪ੍ਰਗਟ ਹੋਇ।
ਜਿਨ੍ਹਾਂ ਦੇ ਮਨ 'ਚ ਵਸ ਜਾਂਦਾ ਨਾਮ, ਉਹਨਾਂ ਦੇ ਹਿਰਦੇ 'ਚ ਵਾਹਿਗੁਰੂ ਪ੍ਰਤੱਖ ਹੋ ਜਾਂਦਾ ਹੈ।
ਸਭ ਅੰਤਰ ਜਾਮੀ ਬ੍ਰਹਮ ਹੈ,
ਉਹਨਾਂ ਦੀ ਫਿਰ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ। ਉਹਨੂੰ ਇਹ ਦਿਸਦਾ ਕਿ ਸਾਰਿਆਂ ਤੰਤਰ ਦਾ ਪ੍ਰੇਰਕ ਵਾਹਿਗੁਰੂ ਹੈ, ਬ੍ਰਹਮ ਹੈ।
ਬ੍ਰਹਮ ਵਸੈ ਸਭ ਥਾਇ।
ਬ੍ਰਹਮ ਸਾਰੇ ਲੋਕਾਂ ਵਿੱਚ, ਪਰਲੋਕਾਂ 'ਚ, ਵਿਸ਼ਨੂਪੁਰੀ, ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ ਆਦਿਕ ਸਾਰਿਆਂ ਥਾਂ 'ਚ, ਬ੍ਰਹਮੰਡਾਂ ਖੰਡਾਂ 'ਚ ਵਸ ਰਿਹਾ ਹੈ।
ਮੰਦਾ ਕਿਸਨੂੰ ਆਖੀਐ,
ਇਸ ਕਰਕੇ ਉਹ ਕਿਸੇ ਨੂੰ ਬੁਰਾ ਕਹਿਣ ਦੀ ਲੋੜ ਹੀ ਨਹੀਂ ਰੱਖਦੇ। ਕਹਿੰਦੇ ਕਹੀਏ ਮੰਦਾ ਕਿਸ ਦੇ ਤਾਈਂ, ਸ਼ਬਦ ਵਿੱਚ ਲਿਵ ਲਾ ਕੇ ਵੇਖੋ ਭਾਈ, ਜਦੋਂ ਹੈ ਹੀ ਸਾਰਿਆਂ 'ਚ ਇੱਕੋ ਵਾਹਿਗੁਰੂ।
ਸ਼ਬਦ ਵੇਖੋ ਲਿਵ ਲਾਇ।
ਸ਼ਬਦ ਬ੍ਰਹਮ 'ਚ ਲਿਵ ਲਾ ਕੇ ਵੇਖੋ ਤੁਸੀਂ, ਮੰਦਾ ਭਲਾ ਸਾਰਾ ਟੁੱਟ ਜਾਏਗਾ ਉਸ ਵਕਤ।
ਬੁਰਾ ਭਲਾ ਤਿਚਰ ਆਖਦਾ,
ਇਹ ਫਲਾਨਾ ਬੁਰਾ ਹੈ, ਫਲਾਨਾ ਭਲਾ, ਉਹਨਾਂ ਚਿਰ ਆਖ ਰਿਹਾ ਹੈ।
ਵਿਚਰ ਹੈ ਦੂਹ ਮਾਹਿ।
ਜਿੰਨਾ ਚਿਰ ਦੁਆਤ ਚ ਪਾਪ ਪੁੰਨ ਦੇ ਨਿਰਣੇ 'ਚ ਫਸਿਆ ਜਿੰਨਾ ਚਿਰ, ਉਹਨਾਂ ਚਿਰ ਮੰਦਾ ਤੇ ਚੰਗਾ ਕਹਿ ਰਿਹਾ ਹੈ।
ਗੁਰਮੁਖ ਏਕੋ ਬੁਝਿਆ,
ਗੁਰਮੁਖਾਂ ਤੇ ਕੋ ਅਦੈਤ ਸਰੂਪ ਚੇਤਨ ਸਰੂਪ ਨੂੰ ਬੁੱਝ ਲਿਆ ਹੈ।
ਏਕ ਸਮਾਹਿ ਸਮਾਏ।
ਇੱਕ ਵਿੱਚ ਇਸ ਕਰਕੇ ਗੁਰਮੁਖ ਮਿਲਦੇ ਹੈ, ਉਸੇ 'ਚ ਆਨੰਦ ਰੂਪ ਹੋ ਕੇ ਲੀਨ ਹੋ ਜਾਂਦੇ ਹਨ।
ਸੇਵਾ ਸਾ ਪ੍ਰਭ ਭਾਵ ਸੀ,
ਹੇ ਭਾਈ, ਸੇਵਾ ਇਹ ਹੋਈ ਹੈ ਜਿਹੜੀ ਵਾਹਿਗੁਰੂ ਨੂੰ ਪਿੱਛੇ ਪਾਉਂਦੀ ਸੀ, ਜੋ ਹੁਣ ਪਾਉਂਦੀ ਅੱਗੇ ਨੂੰ ਪਾਵੇਗੀ।
ਜੋ ਪ੍ਰਭ ਪਾਏ ਥਾਏ।
ਜਿਹੜੀ ਕਿਸੇ ਦੀ ਸੇਵਾ ਕੀਤੀ ਮਹਾਰਾਜ ਲੇਖੇ 'ਚ ਪਾ ਲਵੇਗਾ, ਉਹ ਸੇਵਾ ਹੈ।
ਜਨ ਨਾਨਕ ਹਰ ਆਰਾਧਿਆ,
ਉਹ ਕਿਹੜੀ ਹੈ? ਮਹਾਰਾਜ ਦਾ Simran ਕਰਨਾ, ਆਪ ਜਪਣਾ ਤੇ ਜਪਾਉਣਾ। ਸਤਿਗੁਰੂ ਸਾਹਿਬ ਜੀ ਕਹਿੰਦੇ ਸੀ ਤਾਂ ਭਾਈ ਹਰੀ ਅਕਾਲ ਪੁਰਖ ਨੂੰ ਅਰਾਧਿਆ ਹੈ।
ਗੁਰ ਚਰਨੀ ਚਿਤ ਲਾਏ।
ਗੁਰੂ ਸਾਹਿਬ ਦੇ ਚਰਨਾਂ ਕਮਲ ਚਿੱਤ ਨੂੰ ਲਾ ਕੇ ਤੁਸੀਂ ਵੀ ਭਾਈ ਅਰਾਧੋ ਪਰਮੇਸ਼ਰ ਨੂੰ ਚਿੱਤ ਜੋੜ ਕੇ, ਇਹ ਸੇਵਾ ਹੈ। ਵਾਹਿਗੁਰੂ ਤੁਹਾਡੀ ਲੇਖੇ ਪਾਵੇਗਾ, ਆਪ ਨਿਹਾਲ ਹੋਵੋਗੇ, ਹੋਰਨਾਂ ਲੱਖਾਂ ਜੀਆਂ ਦਾ ਭਲਾ ਕਰ ਸਕੋਗੇ। ਇਹ ਗੁਰੂ ਸਾਹਿਬ ਦਾ ਉਪਦੇਸ਼ ਹੈ, ਜਿਸ ਨੂੰ ਕਿਹਾ ਮਹਾਰਾਜ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਇਹ ਸੇਵਾ ਆਪਾਂ ਨੂੰ ਸੌਂਪੀ ਹੈ ਮਹਾਰਾਜ ਸਾਹਿਬ ਨੇ ਸਰਬੰਸ ਵਾਰ ਕੇ ਪੰਥ ਨੂੰ ਇਹ ਸੇਵਾ ਦਿੱਤੀ ਹੋਈ ਹੈ। ਜੋ ਭਾਈ ਇਸ ਰਾਹ ਚੱਲਣਗੇ ਗੁਰੂ ਕਾ ਪੰਥ ਹੈ, ਬਾਕੀ ਦੁਨੀਆ ਦੇ ਵਿਹਾਰਾਂ 'ਚ ਫਸੇ ਹੋਏ ਲੋਕ ਹਨਗੇ। ਸੋ ਇਉਂ ਗੁਰੂ ਸਾਹਿਬ ਦੇ ਚਰਨਾਂ ਚਿੱਤ ਨੂੰ ਲਾ ਕੇ ਨਿਹਾਲ ਹੋਈਏ। ਇੱਥੇ ਤੀਜੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਸੰਪੂਰਨ ਹੋਈਆਂ, ਚੌਥੇ ਪਾਤਸ਼ਾਹ ਦੀਆਂ ਸਵੇਰੇ, ਅੱਗੇ ਵੱਡੀ ਅਸ਼ਟਪਦੀ ਸਵੇਰੇ ਕਰਾਂਗੇ।
ਸੇਵਾ ਸਾ ਪ੍ਰਭ ਭਾਵ ਸੀ, ਜੋ ਪ੍ਰਭ ਪਾਏ ਥਾਏ।
ਪ੍ਰਭ ਭਾਵ ਸੀ ਜੋ ਪ੍ਰਭ ਪਾਏ ਥਾਂ,
ਜਨ ਨਾਨਕ ਹਰ ਆਰਾਧਿਆ, ਗੁਰ ਚਰਨੀ ਚਿਤ ਲਾਏ।
ਨਾਨਕ ਹਰ ਆਰਾਧੇ ਗੁਰ ਚਰਨੀ ਚਿਤ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।